ਹਾਂਜੀ ਮਿੱਤਰੋ, ਸ਼੍ਰੀਨਗਰ ਤੋਂ ਚੱਲਦੇ ਹੋਏ ਸੋਨਮਾਰਗ ਤੇ ਨਿਕਲੇ ਆ ਤੇ ਹੁਣ ਖੜੇ ਆ Zojila Pass ਤੋਂ ਥੋੜਾ ਜਿਹਾ ਪਿੱਛੇ। ਤੇ ਬਾਰਿਸ਼ ਪੂਰੀ ਦੱਬ ਕੇ ਪੈ ਰਹੀ ਆ ਤੇ ਜਾਮ ਪੂਰਾ ਲੱਗਿਆ ਹੋਇਆ ਆ। ਤੇ ਸੜਕ ਤੁਹਾਡੇ ਸਾਹਮਣੇ ਆ, ਸੜਕ ਦਾ ਹਾਲ ਦੇਖੋ ਕਿਆ ਆ, ਕਿਆ ਬਾਤ ਆ। ਮੌਸਮ ਬਹੁਤ ਹੀ ਵਧੀਆ ਹੋਇਆ ਪਿਆ ਆ, ਪਰ ਇਦਾਂ ਦੀਆਂ ਸੜਕਾਂ ਲਈ ਥੋੜਾ ਜਿਹਾ ਕੰਮ ਰਿਸਕੀ ਹੁੰਦਾ ਆ। ਕਿਆ ਬਾਤ ਆ। ਆ ਜਾ ਭਾਈ ਤੂੰ ਵੀ।
ਉਹ ਕਿੰਨੀ ਸਾਰੀ ਆ।
ਲਓ ਵੀ, ਪੂਰੀ ਮੈਲੀ ਪਈ ਆ ਬਰਫ਼। ਕਿਆ ਬਾਤ ਆ।
ਪਾਪਾ।
ਹਾਂਜੀ ਬਾਊ ਜੀ।
ਪਾਪਾ, ਉਹ ਕਿੰਨੀ ਸਾਰੀ ਆ। ਉਹ ਜਲਦੀ ਉੱਠ ਕੇ ਦੇਖ।
ਲਓ ਵੀ, ਕਿਆ ਬਰਫ਼ ਪਈ ਆ ਇੱਥੇ ਬਈ। ਕਿਆ ਬਾਤ ਆ ਬਈ, ਕਿਆ ਬਾਤ ਆ। ਇੱਥੇ ਹਲੇ ਉਤਰਨ ਵਾਲਾ ਮਾਹੌਲ ਹੈ ਨਹੀਂਗਾ ਕਿਉਂਕਿ ਮੀਂਹ ਬਹੁਤ ਪੈ ਰਿਹਾ ਆ। ਸੜਕਾਂ ਗਿੱਲੀਆਂ ਐਨ ਪਾਣੀ ਨਾਲ ਭਰੀਆਂ ਪਈਆਂ ਆ।
ਆ ਵੀ ਬਣ ਰਹੇ।
ਵਿਊ ਦੇਖੋ ਬਈ ਮਿੱਤਰੋ, ਕਿਆ ਬਾਤ ਆ। ਉੱਪਰ ਸੜਕ ਦੇ ਪੂਰੇ ਜੰਪ ਲੱਗਦੇ ਆ ਤੇ ਆ ਪੱਥਰ ਦੇਖੋ ਕਿੱਦਾਂ ਕੱਟ ਕੇ ਸਾਈਡਾਂ ਦੇ ਤਿੱਖੇ ਤਿੱਖੇ ਹੋਏ ਪਏ ਆ ਨਾ। ਕਿਆ ਬਾਤ ਆ ਵੀ, ਕਿਆ ਬਾਤ ਆ। ਮੈਨੂੰ ਲੱਗਦਾ ਉਹ Zojila Pass ਤੋਂ ਨੂੰ ਉਤਰਾਈ ਨੂੰ ਆਪਾਂ ਥੱਲੇ ਉਤਰਨ ਲੱਗੇ ਆ।
ਕਿਆ ਬਾਤ ਆ ਵੀ, ਕਿਆ ਬਾਤ ਆ। ਲੋ ਵੀ, ਵਿਚਾਰੇ ਬਾਈ ਖੜੇ ਸੀਗੇ ਰੀਲਾਂ ਬਣਾਉਣ ਨੂੰ, ਪਰ ਪੈ ਰਿਹਾ ਪੂਰਾ ਮੀਂਹ। ਜ਼ੀਰੋ ਪੁਆਇੰਟ ਤੇ ਆ ਗਏ ਰੀਲਾਂ ਬਣਾਉਂਦੇ ਵਿਚਾਰੇ, ਇਹਨਾਂ ਦੇ ਆਪਣੇ ਕੰਮ ਦਾ ਸਾਧਨ ਹੈਗਾ ਆ। ਓਏ ਹੋਏ ਹੋਏ, ਕਿਆ ਬਾਤ ਆ ਵੀ, ਕਿਆ ਬਾਤ ਆ। ਇਹ ਆਇਆ ਮਾਹੌਲ ਵਧੀਆ, ਕਿਆ ਬਾਤ ਆ ਵੀ। ਵਿਚਾਰੀਆਂ ਭੇਡਾਂ ਬੱਕਰੀਆਂ ਮੀਂਹ ਤੋਂ ਡਰ ਕੇ ਪਹਾੜਾਂ ਦਾ ਓਹਲਾ ਕਰਕੇ ਬੈਠੀਆਂ ਵਿਚਾਰੀਆਂ। ਕਿਆ ਬਾਤ ਆ ਵੀ, ਕਿਆ ਬਾਤ ਆ, ਕੁਦਰਤ ਦੇ ਨਜ਼ਾਰੇ। ਮਿੱਤਰੋ, ਇਹ ਆ ਅਸਲੀ ਨਜ਼ਾਰਾ। ਸੋਨਮਾਰਗ ਕ੍ਰੋਸ ਕਰਕੇ Zojila Pass ਕ੍ਰੋਸ ਕਰਨ ਤੋਂ ਬਾਅਦ ਕਿਆ ਬਾਤ ਏ। ਲੋਕੀ ਥਾਂ ਥਾਂ ਤੇ ਖੜ ਕੇ ਸੈਲਫੀ ਲੈਂਦੇ ਪਏ ਆ। ਕਿਆ ਬਾਤ ਆ ਵੀ, ਕਿਆ ਬਾਤ ਆ। ਹਲੇ ਕੈਮਰੇ ਵਿੱਚ ਸ਼ਾਇਦ ਉਨੀ ਸੋਹਣੀ ਨਾ ਆਉਂਦੀ ਹੋਵੇ ਜਿੰਨੀ ਆ। ਦੇਖੋ, ਕਿਆ ਬਾਤ ਆ, ਬਰਫ਼, ਕੁੜੀਆਂ ਵਿਚਾਰੀਆਂ ਬਰਫ਼ ਦੇ ਨਾਲ ਲੱਗੀਆਂ ਪਈਆਂ ਠੰਡ 'ਚ।
ਜਰਾਬਾਂ ਵੀ ਲੱਗਦੀ
ਓਏ ਹੋਏ ਹੋਏ, ਕਿਆ ਬਾਤ ਆ।
ਚਲੋ ਉੱਠ ਲੋ ਬੰਦੇ, ਉੱਠ ਲੋ।
ਬਹੁਤ ਬਰਫ਼ ਆ ਜੀ, ਬਹੁਤ ਬਰਫ਼ ਆ।
ਬਾਬਾ, ਉੱਠੀ 2 ਮਿੰਟ।
ਕਿਆ ਬਾਤ ਆ ਵੀ, ਕਿਆ ਬਾਤ ਆ ਜੀ। ਆਉਣ ਨੂੰ ਦੇਖੋ ਪਹਿਲਾਂ, ਕਿਆ ਮਾਹੌਲ ਬਣਿਆ ਹੋਇਆ ਆ ਬਰਫ਼ ਦਾ। ਤੇ ਮਿੱਤਰੋ, ਘੁੰਮਦੇ ਘੁਮਾਉਂਦੇ ਅਸੀਂ ਪਹੁੰਚੇ ਹਾਂ ਕਾਰਗਿਲ ਸ਼ਹਿਰ ਦੇ ਵਿੱਚ। ਤੇ ਕਾਰਗਿਲ ਦੇ ਵਿੱਚ ਸਾਨੂੰ ਰੂਮ ਫਿਲਹਾਲ ਸਸਤਾ ਮਿਲ ਗਿਆ, ਕਿਉਂਕਿ ਇੱਥੇ ਅੱਜ ਕੱਲ੍ਹ ਲੋਕਾਂ ਦਾ, ਟੂਰਿਸਟਾਂ ਦਾ ਇੰਨਾ ਰਸ਼ ਹੈ ਨਹੀਂ। ਤੇ ਜਿਹੜਾ ਢਾਬਾ ਆਪਾਂ ਨੂੰ ਵੈਜੀਟੇਰੀਅਨ ਮਿਲਿਆ, ਉਹ ਹੈਗਾ ਆਹ ਉੱਤਰਾਖੰਡ ਵੈਜੀਟੇਰੀਅਨ ਹੀਨਾ ਢਾਬਾ। ਤੇ ਚੱਲਦੇ ਹਾਂ ਅੰਦਰ, ਕੱਲ੍ਹ ਨੂੰ ਦੇਖਦੇ ਹਾਂ ਲੇਹ ਲਦਾਖ ਦਾ ਪ੍ਰੋਗਰਾਮ, ਲੇਹ ਪਹੁੰਚਾਂਗੇ। ਤੇ ਅੱਜ ਕਰਦੇ ਬਾਏ ਬਾਏ।